ਪੁਰਾਣੀ ਵਾਰਤਾ ਆਉਂਦੀ ਹੈ, ਕਹਿੰਦੇ ਸਾਧ ਸੰਗਤ ਜੀ, ਦੋ ਗੁਰਮੁਖ ਸਿੱਖ ਸਨ, ਬੜੇ ਮਿੱਤਰ ਸਨ ਆਪਸ ਦੇ ਵਿੱਚ। ਇੱਕ ਬੜਾ ਅਮੀਰ ਤੇ ਇੱਕ ਬੜਾ ਗਰੀਬ ਹਨ, ਦੋਨੋਂ ਹੀ ਮਿੱਤਰ ਸੀ। ਤੋ ਸਾਧ ਸੰਗਤ ਜੀ, ਅਮੀਰ ਸਿੱਖ ਤੇ ਗਰੀਬ ਦੋਨੋਂ ਰਲ ਕੇ ਨਾਮ ਵੀ ਜਪਦੇ, ਆਪਸ ਵਿੱਚ ਇਕੱਠੇ ਸਤਸੰਗਤ ਵੀ ਕਰਦੇ, ਪਰ ਸਵਾਲ ਕੋਈ ਨਹੀਂ ਪਾਉਂਦਾ। ਗਰੀਬ ਵੀ ਸਬਰ ਰੱਖਦਾ ਤੇ ਅਮੀਰ ਇਹ ਭਾਵਨਾ ਰੱਖਦਾ ਕਿ ਇਹਨੂੰ ਗੁਰਸਿੱਖ ਨੂੰ ਮੈਂ ਸਵਾਲ ਕਾਹਦਾ ਪਾਵਾਂ, ਇਹਦੀ ਤਾਂ ਹਾਲਤ ਬਹੁਤ ਨਾਜ਼ੁਕ ਹੈ। ਸੋ ਇਸ ਕਰਕੇ ਇੱਕ ਦਿਨ ਅਮੀਰ ਗੁਰਮੁਖ ਨੇ ਸੋਚਿਆ ਕਿ ਵੀ ਜੇ ਮੈਂ ਇਸ ਨੂੰ ਦੱਸ ਕੇ ਧਨ ਦਿੱਤਾ ਨਾ, ਦੱਸ ਕੇ ਮਾਇਆ ਦਿੱਤੀ, ਮਦਦ ਕੀਤੀ, ਇਹਦੇ ਮਨ ਵਿੱਚ ਹੀਨ ਭਾਵਨਾ ਆਏਗੀ ਵੀ ਮੇਰੀ ਮਦਦ ਕਰ ਰਿਹਾ, ਮੇਰੀ ਸਹਾਇਤਾ ਕਰ ਰਿਹਾ। ਸਹਾਇਤਾ ਵੀ ਕਰਦਿਆਂ ਇਹਨੂੰ ਪਤਾ ਵੀ ਨਾ ਲੱਗੇ ਕਿ ਮੈਂ ਇਹਦੀ ਮਦਦ ਕਰ ਦਿੱਤੀ ਹੈ, ਕੋਈ ਸਹਾਇਤਾ ਕਰ ਦਿੱਤੀ। ਸੋ ਸਾਧ ਸੰਗਤ ਜੀ, ਫਿਰ ਉਸ ਵਕਤ ਉਸ ਨੇ ਕੀ ਕੀਤਾ ਕਿ ਕੁਝ ਬਸਤਰ ਲਏ, ਕੁਝ ਹੋਰ ਸਾਜੋ ਸਮਾਨ ਲਿਆ, ਬਰਤਨ ਲਏ, ਉਹਨਾਂ ਸਾਰਿਆਂ ਵਿੱਚ ਸੋਨੇ ਦੀਆਂ ਮੋਹਰਾਂ ਪਾ ਦਿੱਤੀਆਂ। ਸੋਨੇ ਦੀਆਂ ਮੋਹਰਾਂ ਪਾ ਕੇ ਉੱਤੋਂ ਢੱਕ ਕੇ ਚੰਗੀ ਤਰ੍ਹਾਂ ਉਹਦੇ ਘਰੇ ਲੈ ਗਿਆ। ਗੁਰਸਿੱਖ ਗੁਰਮੁਖ ਸਨ, ਦੋਨੋਂ ਹੀ ਨਾਮ ਜਪਣ ਵਾਲੇ ਮਹਾਰਾਜ ਦੇ ਸਿੱਖ ਸਨ। ਤੋ ਸਾਧ ਸੰਗਤ ਜੀ, ਉਸ ਵਕਤ ਅਗਲੇ ਗਰੀਬ ਸਿੱਖ ਨੇ ਬੜਾ ਸਨਮਾਨ ਕੀਤਾ, ਪ੍ਰੇਮ ਕੀਤਾ। ਕਹਿੰਦੇ ਜੀ, ਜੀ ਆਇਆਂ ਨੂੰ, ਜਲ ਪਾਣੀ ਛਕੋ। ਜਲ ਪਾਣੀ ਛਕਾਇਆ। ਕਹਿਣ ਲੱਗੇ ਜੀ, ਮੈਂ ਤੁਹਾਡੇ ਤੱਕ ਆਇਆ ਸੀ, ਬਾਜ਼ਾਰ ਵਿੱਚ ਗਿਆ ਸੀ, ਮੈਨੂੰ ਇਹ ਸੋਹਣੇ ਬਸਤਰ, ਕੀਮਤੀ ਬਸਤਰ ਚੰਗੇ ਲੱਗੇ, ਮੇਰੀ ਇੱਛਾ ਸੀ ਕਿ ਤੁਹਾਨੂੰ ਪਹਿਨਣ ਲਈ ਲੈ ਕੇ ਜਾਵਾਂ, ਇਹ ਮੇਰੀ ਇੱਛਾ ਸੀ, ਤੁਹਾਨੂੰ ਲੋੜ ਨਹੀਂ, ਮੈਂ ਚਾਅ ਨਾਲ ਲੈ ਕੇ ਆਇਆ, ਮੇਰੀ ਇਹ ਸੇਵ, ਇਹ ਭੇਂਟ ਜ਼ਰੂਰੀ ਪ੍ਰਵਾਨ ਕਰਿਓ, ਤੁਸੀਂ ਇਹ ਬਸਤਰ ਧਾਰਨ ਕਰੋ, ਮੈਂ ਪਿਆਰ ਨਾਲ ਪ੍ਰੇਮ ਨਾਲ ਲਏ ਹੈ, ਹੋਰ ਗੁਰਸਿੱਖਾਂ ਲਈ ਵੀ ਲਏ ਹੈ, ਤੁਹਾਡੇ ਲਈ। ਇਉਂ ਕਹਿ ਕੇ ਚਲਿਆ ਗਿਆ। ਜਦੋਂ ਉਹ ਗਰੀਬ ਗੁਰਮੁਖ ਨੇ ਵੇਖਿਆ ਖੋਲ੍ਹ ਕੇ ਤਾਂ ਹਰ ਥਾਂ ਤੋਂ ਮੋਹਰਾਂ, ਹਰ ਥਾਂ ਤੋਂ ਮੋਹਰਾਂ ਨਿਕਲੀਆਂ ਆਉਣ। ਤੋ ਸਾਧ ਸੰਗਤ ਜੀ, ਗੁਰਮੁਖ ਨੇ ਸੋਚਿਆ ਕਿ ਵੀ ਧੰਨ ਇਸ ਗੁਰਸਿੱਖ ਦੀ ਭਾਵਨਾ, ਇਹਨੇ ਪਤਾ ਵੀ ਨਹੀਂ ਲੱਗਣ ਦਿੱਤਾ, ਦੱਸਿਆ ਵੀ ਨਹੀਂ ਤੇ ਮੇਰੀ ਮਦਦ ਵੀ ਕੀਤੀ ਹੈ। ਸੋ ਗਰੀਬੀ ਦਾ ਦੁੱਖ ਕੱਟ ਦਿੱਤਾ, ਅਹਿਸਾਸ ਵੀ ਨਹੀਂ ਹੋਣ ਦਿੱਤਾ, ਪਤਾ ਵੀ ਨਹੀਂ ਲੱਗਣ ਦਿੱਤਾ। ਇਹ ਹੁੰਦੀ ਆ ਗੁਰਮੁਖਾਂ ਦੀ ਮਿੱਤਰਤਾ, ਆਪਣੇ ਮਿੱਤਰ ਦੀ, ਗੁਰਮੁਖ ਦੀ ਸਹਾਇਤਾ ਕਰਨੀ। ਇਹ ਨਹੀਂ ਮਿੱਤਰ ਦਾ ਖਾ ਕੇ ਆਪਣਾ ਭੇਟ, ਆਪਣਾ ਘਰ ਭਰ ਲਓ ਤੇ ਮਿੱਤਰ ਨੂੰ ਵਿਚਾਰੇ ਨੂੰ ਛੱਡ ਦਿਓ ਦੂਜਿਆਂ ਦੇ ਆਸਰੇ।
ਇਉਂ ਸਖਾ ਭਾਈ ਜਿਹੜਾ ਹੁੰਦਾ ਨਾ, ਉਹ ਦੁੱਖਾਂ ਵਿੱਚ ਮਦਦ ਕਰਦਾ, ਸਹਾਇਤਾ ਕਰਦਾ। ਸਖਾ ਜਿਹੜਾ ਹੁੰਦਾ ਹੈ, ਉਹ ਹਮੇਸ਼ਾ ਵਾਸਤੇ ਸੰਕਟਾਂ ਵਿੱਚੋਂ ਕੱਢ ਕੇ ਸੁੱਖ ਪੈਦਾ ਕਰਦਾ ਹੈ। ਇਸ ਕਰਕੇ ਮਹਾਰਾਜ ਤੁਸੀਂ ਦੀਨ ਦਾਸਾਂ ਨੂੰ, ਗਰੀਬਾਂ ਨੂੰ ਬੰਦ ਨਿਵਾਜਣ ਵਾਲੇ ਹੋ, ਉਹਨਾਂ ਦੇ ਸਖਾ ਪਿਆਰੇ ਹੋ।